ਆ ਲੱਗਦਾ ਕੋਈ ਹੋਰ ਕਿਸੇ ਦੀ ਵੀ ਇਹ ਸਾਡੇ ਸਮਰਾਲਾ ਦੇ ਮਾਛੂਆੜੇ ਦੇ ਏਰੀਏ ਵਿੱਚ ਕੁਝ ਜਿਹੜੀਆਂ ਚਾ ਪੰਜ-ਛੇ ਵਾਰ ਚਾਰ-ਪੰਜ ਵਾਰ ਦਾ ਤਾਂ ਲੁੱਟ ਖੋਹੀਆਂ ਹੋਈਆਂ ਸੀ ਸਮਰਾਲੇ ਇੱਕ ਦੁਕਾਨਦਾਰ ਤੋਂੜਾ ਰਾਤ ਨੂੰ 10:30 ਪਾਣੀ 11 ਵਜੇ 3000 ਰੁਪਏ ਖੋਹ ਕੇ ਲੈ ਗਏ ਸੀ ਆ ਕਿਰਪਾਨਾਂ ਦਾਤਰ ਵਗੈਰਾ ਦਿਖਾ ਕੇ ਇਸ ਤੋਂ ਬਾਅਦ ਦੋ ਦਿਨ ਪਹਿਲਾਂ ਇਹਦਾ ਟੂਰ ਫਾਰਮ ਹੈ ਇਥੇ ਲੈਰ ਦੇ ਕਿਨਾਰੇ ਤੇ ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ ਨਹਾ ਰਹੇ ਸੀ ਉਹਨਾਂ ਤੋਂ ਕਿਰਪਾਨ ਨੁੰਦੇ ਹੱਥ ਇੱਕ ਦੇ ਮਾਰਗਵਾਦੇ ਪੈਸੇ ਦੇ ਮੋਬਾਈਲ ਖੋ ਕੇ ਲੈ ਗਏ ਸੀ ਇਹ ਸੰਧੀ ਸਾਡਾ ਜਿਹੜਾ ਐਸਐਚਓ ਮਛਗੜਾ ਦੇ ਸਮਰਾਲਾ ਸਾਡੀਆਂ ਟੀਮਾਂ ਤੇ ਸਪੈਸ਼ਲ ਪਾਰਟੀ ਅਸੀਂ ਲਗਾਏ ਹੋਏ ਸੀ ਕੱਲ ਸਵੇਰੇ ਇਸੇ ਗੈਂਗ ਨੇ ਚਾਣਾ ਪਿੰਡ ਜਿਹੜਾ ਸੇਪੋਲੇ ਨਾਜ਼ੀ ਦਾ ਮੰਦਿਰ ਹੈ ਉੱਥੇ ਇੱਕ ਸੰਗਤ ਜਿਹੜੀ બસ ਦੇ ਵਿੱਚ ਆ ਰਹੀ ਸੀ ਇੱਕ ਸਾਈਡ ਨਾਲ ਜਾਣ ਕਰਕੇ ਇਹਨਾਂ ਦਾ ਜਿਹੜਾ ਬੱਸ ਡਰਾਈਵਰ ਆ ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਦੋਂ ਵੀਡੀਓ ਸਟੋਰ ਪੈਸੇ ਖੋਣ ਹੋਏ ਜਿਹਦੀ ਧਾਰਮਿਕ ਬੋਧਾ ਔਨ ਕਰਕੇ ਵੀ ਇਹਦੀ ਮੁਕਦਮੇ ਦੀ ਜਿਹੜੀ ਗੰਬੀਰਤਾ ਨੂੰ ਜਾਣਦੇ ਸਾਡੇ ਜਿਹੜੇ ਮਾਨਯੋਗ ਐਸਐਸਸੀ ਜੋਤੀ ਜਦਰ ਬੈਂਜੀ ਬਲੋਂ ਇਹ ਵੀ ਵੀਡੀਓ ਨਾਲ ਸਪੈਸ਼ਲ ਬਰਾਜ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ ਕੱਲ ਸਵੇਰ ਤੋਂ ਹੀ ਅਸੀਂ ਪੇਸ਼ੈਂਟ ਨੂੰ ਜਿਹੜਾ ਬੜੇ ਸਟੇਜੇ ਟੰਗ ਨਾਲ ਹੋਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ ਜਿਵੇਂ ਸਾਨੂੰ ਕੱਲ 1:30 ਵਜੇ ਦੇ ਲੱਗੇ ਸੈਕੰਡਰੀ ਰੋਡ ਸਕੂਲ ਦੇ ਲੱਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ ਜਿਹੜੇ ਲਟੇਰੇ ਸੀ ਡਾਕਾ ਮਾਰਨ ਆਲੇ ਹੁੰਦੇ ਮਗਰ ਸਾਡੇਆਂ ਦੋਨੇ ਐਸ.ਐਸ.ਓ ਦੇ ਸਪੈਸ਼ਲ ਬਨਾਜ ਦੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ ਸੈਕੰਡਰੀ ਰੋਡ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਆ ਦੀ ਜਿਹੜੀ ਗੱਡੀ ਆ ਉਸੇ ਤਸ ਗਈ ਸੀ ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ ਤਿੰਨ ਮੁਲਜ਼ਮ ਮਨੀਸ਼ ਹੈ ਮਛੂੜਾ ਸਾਹਿਬ ਦਾ ਤੇਜਿੰਦਰ ਹੈ ਤੇ ਹਰਜੋਤ ਹੈ ਇਹਨਾਂ ਚ ਦੋ ਮੁੱਲ ਜਿਹੜੇ ਮਛੂੜਾ ਸਾਹਿਬ ਦੇ ਆ ਤੇ ਇੱਕ ਮੁੱਲ ਸਮਰਾਲੇ ਦਾ ਤੇ ਨਾ ਮੁੱਲ ਜਿਨ੍ਹਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਜਿਨ੍ਹਾਂ ਕੋਲੋਂ ਡਾਕਾ ਵਾਰਕ ਲੁੱਟੇ ਜਿਹੜੇ ਆ ਖੋਏ ਮੋਬਾਈਲ ਐ ਨਾ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ ਇਸੋ ਬਿਨਾ ਜਿਹੜੀ ਇਹਨਾਂ ਨੇ ਵਰਨਾਕਾਰ ਉੱਥੇ ਵਾਸਤੇ ਵੀ ਜਿਹੜੀਆਂ ਕੁਰਪਾਨਾ ਮਾਰੀਆਂ ਸੀ ਵਰਨਾਕਾਰ ਚਿੱਟੇ ਲੱਗਦੀ ਸੀ ਪੀਵੀ082024 ਨੰਬਰ ਅਡਾ ਅਰिजिनल ਨੰਬਰ ਪਰ ਜਦੋਂ ਅਸੀਂ ਕੱਲ ਫੜੇ ਆ ਉਹਦੋਂ ਇਹਨਾਂ ਨੇ ਫੇਕ ਨੰਬਰ ਲਾਇਆ ਸੀ ਪੀਵੀ082242 ਵੀ ਲਾਇਆ ਸੀ ਉਲਟਾ ਤੇ ਜੇ ਸੰਬੰਧੀ ਸਾਡਾ ਜਿਹੜਾ ਮੁਕੱਦਮਾ ਨੰਬਰ 118 ਅੰਡਰ ਸੈਕਸ਼ਨ 109 310 2 ਤੇ 311 ਵੀਐਨਸ ਅਸੀਂ ਦਰਜ ਕੀਤਾ ਹੈ ਇਸੋ ਬਿਨਾ ਇਹਨਾਂ ਤੇ ਇੱਕ ਜਿਹੜਾ ਲੁੱਟਖੋ ਦਾ ਮੁਕੱਦਮਾ ਸਮਰਾਲੇ ਵੀ ਦਰਜ ਆ ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ 7 ਵਾਰ ਦਾ ਤਾਂ ਹੜੀ ਆਹੀ ਟਰੇਸ ਕੀਤੀਆਂ ਲੁੱਟ ਹੋਦੀਆਂ ਕਿ ਸਮਰਾਲੇ ਤੋਂ ਬੰਨਾ ਕਿਤੇ ਹੋਰ ਵੀ ਇਹਦੇ ਮਕਦਮੇ ਦਰਜ ਪਾਈਗੇ ਪੀਸ ਸਮਰਾਲੇ ਤੋਂ ਇਹ ਕਾਲੀ ਰੈਸਟ ਕੀਤੇ ਆ ਅਸੀਂ ਜਿਹੜਾ ਉਹਨਾਂ ਦਾ ਰਿਮਾਰਕ ਲਿਆ ਤਹਿਕੀਕਾਤ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਨਵੇਂ ਜਿਹੜਾ ਹੋਰ ਵੀ ਮਕਦਮੇ ਪਰੇ ਆਉਗੇ ਕਿ ਮਕਦਮੇ ਤਾਂ ਇਹਨਾਂ ਦੇ ਛੋਟੇ-ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਆ ਜੋ ਵਿਚਾਰੇ ਕੁਲਫੀ ਵਾਲਾ ਤੋਂ ਗਿਆ ਤੋਂ ਯਾਨੀ ਦੱਤਰੇ ਆ ਕਿਰਪਾਨਾ ਦਿਖਾ ਕੇ ਪੈਸੇ ਖੋਲੇ ਇਹੇ ਜਿਹੇ ਮਕਦਮੇ ਸਾਡੇ ਕੋਲ ਰਜਿਸਟਰ ਨਹੀਂ ਆ ਪਰ ਜਿਹੜੇ 8 ਨੂੰ ਮੋਬਾਈਲ ਜਿਹੜੇ ਫੜੇ ਨੂੰ ਇਹ ਤਾਂ ਇਹਨਾਂ ਖੋਏ ਹੋਏ ਆ ਤੇ ਅਡਾੜਾ ਥਾਮਾ ਤੋਂ ਮਛਗੜ ਤੇ ਸਮਰਾਲਾ ਏਰੀਆ ਚੋਂ ਨਾਲ ਜੇ ਕੋ ਆ ਕੂਮਕਲਾ ਵਗੈਰਾ ਇਹ ਕੁਆੜਾ ਇਸ ਵਾਸੋਂ ਵੀ ਇਹਨਾਂ ਦੇ ਹੁਣ ਆਈਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਨੇ ਕਿੱਥੋਂ ਕਿੱਥੋਂ ਹੋਏ ਆ ਇਹਨਾਂ ਦਾ ਸਰ ਲੁੱਟਕੋ ਨਾਲ ਹੀ ਸੰਬੰਧ ਸੀ ਜਾਂ ਕੋਈ ਨਸ਼ੇ ਨਸ਼ਿਆਂ ਦਾ ਵੀ ਬਨੇ ਦਾ ਡਾਕ ਲੁੱਟਕੋ ਕੀ ਡਕੇ ਮਾਰਿਆ ਨੇ ਟੱਕੇ ਮਾਰਿਆ ਨੇ ਜਿਵੇਂ ਪੰਜ ਬੰਦੇ ਆਉਂਦੇ ਸੀ ਬੰਨਾਕਾਰ ਦੇ ਵਿੱਚ ਇਹ ਤਕਰੀਬਨ 15 ਦਿਨ ਤੋਂ ਸਰਕਾਰ ਨੂੰ ਸੀ ਆਪਣੇ ਸਾਰੇ ਇਹੀ ਕੋਈ ਹੋਰ ਹਥਿਆਰ ਵਗੈਰਾ ਤੁਸੀਂ ਕਿਹੜੇ ਸਰ ਇਹਨਾਂ ਕੋਲ ਦੀਆਂ ਲੈ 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 ਕਰਪਾਨਾ ਤੇ ਦੱਤਰ ਇਹੀ ਹਥਿਆਰ